ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਉ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲੀ ਵਾਰ 'ਚ ਪਹੁੰਚ ਸਕੇ ਜੀ। ਤੇ ਇੱਥੇ ਜੀ ਹੁਣ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕਿਵੇਂ ਦੀ ਲੱਗੀ। ਤੇ ਇੱਥੇ ਹੁਣ ਆਪਾਂ ਨੀਰਾ ਪਾ ਲਿਆ ਸੀ ਜੀ, ਤੇ ਹੁਣ ਤਾਂ ਸੰਨੀ ਹੀ ਕਰਦੇ ਹੁੰਦੇ ਆ ਇਕੱਲੀ। ਤੇ ਹੁਣ ਆਪਾਂ ਲੱਗ ਗਏ ਜੀ ਪਸ਼ੂ ਨਮਾਉਣ। ਕੁਛ ਹੁਣ ਦੋ ਤਿੰਨ ਦਿਨ ਮੀਂਹ ਪਈ ਗਿਆ ਲਗਾਤਾਰ, ਤਾਂ ਕਰਕੇ ਨਾ ਥਾਂ ਸੁੱਕਦਾ ਨਹੀਂ ਜੀ, ਅਤੇ ਪਸ਼ੂ ਨਾ ਗਿੱਲੇ ਥਾਂ 'ਚ ਰਹਿ ਰਹਿ ਕੇ ਬਹੁਤ ਲਿਬੜਦੇ ਸੀ, ਤਾਂ ਕਰਕੇ ਆਪਾਂ ਨੂੰ ਮਸਲ ਮਸਲ ਕੇ ਨਮਾਉਣੀਆਂ ਪੈਂਦੀਆਂ, ਫਿਰ ਕਾਲੀਆਂ ਕਾਲੀਆਂ ਨਿਕਲਦੀਆਂ ਨੇ ਜੀ। ਪਹਿਲਾਂ ਆਪਾਂ ਪਸ਼ੂ ਨੂੰ ਗਿੱਲਾ ਕਰ ਲੈਂਦੇ, ਬਾਅਦ 'ਚ ਮਸਲਣ ਮਸਲ ਲੈਂਦੇ ਹਾਂ, ਫਿਰ ਗੋਹਾ ਸੌਖਾ ਲਹਿ ਜਾਂਦਾ ਜੀ। ਨਹੀਂ ਤਾਂ ਫਿਰ ਜੇ ਆਪਾਂ ਊਂ ਪੈਪ ਨਾਲ ਲਾਈਏ ਗੋਹਾ, ਫਿਰ ਲਹਿੰਦਾ ਨਹੀਂ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਮੱਝ ਨੂੰ ਮਸਲ ਦਾਂਗੇ ਅਤੇ ਫਿਰ ਫਿਰ ਆਪਾਂ ਦੁਬਾਰੇ ਨਮਾ ਦਾਂਗੇ। ਕੁਛ ਪਸ਼ੂ ਨੂੰ ਵੀ ਸ਼ਾਂਤੀ ਮਿਲ ਜਾਂਦੀ ਹੈ ਜਦੋਂ ਆਪਾਂ ਪਸ਼ੂ ਨੂੰ ਮਸਲ ਕੇ ਨਮਾਉਣੇ ਆ, ਤਾਂ ਪਸ਼ੂ ਵੀ ਆਰਾਮ ਨਾਲ ਖੜ੍ਹ ਜਾਂਦੇ ਆ, ਕਿਉਂਕਿ ਇਹਨਾਂ ਦੇ ਵੀ ਖੁਰਕ ਹੁੰਦੀ ਹੋਣੀ, ਤਾਂ ਕਰਕੇ ਪਸ਼ੂ ਆਰਾਮ ਨਾਲ ਖੜ੍ਹ ਜਾਂਦੇ ਆ। ਅਤੇ ਜਦੋਂ ਨਮਾ ਦਿੰਦੇ ਹਾਂ, ਫਿਰ ਇਹ ਪੂਛਾਂ ਬਹੁਤ ਮਾਰਦੀਆਂ ਨੇ, ਪਾਣੀ ਦੀਆਂ ਭਰੀਆਂ ਹੋਈਆਂ ਛਿੱਟੇ ਪਾ ਦਿੰਦੀਆਂ ਨੇ ਆਪਦੇ ਉੱਪਰ। ਚਲੋ ਜੀ, ਹੁਣ ਆਪਾਂ ਇਹ ਮੱਝ ਦਿੱਤੀ ਨਮਾ, ਹੁਣ ਆਪਾਂ ਇਹ ਮੱਝ ਦਿੱਤੀ ਛੱਡ। ਅਤੇ ਇਹਨੂੰ ਵੀ ਪਤਾ ਵੀ ਮੇਰਾ ਥਾਂ ਕਿੱਥੇ ਆ, ਆਪਦੇ ਥਾਂ 'ਤੇ ਜਾ ਕੇ ਲੱਗ ਜੂਗੀ। ਪਹਿਲਾਂ ਇਹਦਾ ਥਾਂ ਨਾ ਇੱਧਰ ਹੋਇਆ ਕਰਦਾ ਸੀ, ਅਤੇ ਜਦੋਂ ਆਪਾਂ ਮੱਛਰਦਾਨੀ ਲਾਈ ਹੈ, ਫਿਰ ਆਪਾਂ ਇਹਦਾ ਥਾਂ ਚੇਂਜ ਕਰਤਾ, ਕਿਉਂਕਿ ਸਿੰਗ 'ਚ ਸੰਗਲ ਫਸਾ ਲੈਂਦੀ ਸੀ ਇੱਥੇ, ਅਤੇ ਆਪਾਂ ਫਿਰ ਇਹਦਾ ਥਾਂ ਉੱਥੇ ਕਰਤਾ। ਅਤੇ ਇਹਨੂੰ ਵੀ ਪਤਾ ਲੱਗ ਗਿਆ ਵੀ ਮੇਰਾ ਥਾਂ ਕਿੱਥੇ, ਆਪਦੇ ਥਾਂ 'ਤੇ ਜਾ ਕੇ ਖੜ੍ਹ ਜਾਂਦੀ ਹੈ। ਅਤੇ ਇਹ ਆ ਗਈ ਜੀ ਸਾਡੀ ਕੱਟੀ, ਇਹ ਹੈਗੀ ਆ ਬਹੁਤ ਖਰਾਬ। ਇਹ ਨਾ ਮੂੰਹ ਨਾ ਖੁੱਲ੍ਹ ਜਾਂਦੀ ਹੈ, ਪਤਾ ਨਹੀਂ ਲੱਗਣ ਦਿੰਦਾ ਦਿੰਦੀ। ਜਦੋਂ ਹੀ ਆਪਾਂ ਮਾੜਾ ਜਿਹਾ ਪਰਾਂ ਨੂੰ ਮੂੰਹ ਕਰਾਂਗੇ, ਨਾਲ ਦੀ ਨਾਲ ਖੁੱਲ੍ਹ ਜੂ। ਅਤੇ ਹੁਣ ਆਪਾਂ ਮ ਬੂਰੀ ਮੱਝ ਖੋਲ੍ਹੀ, ਹੁਣ ਆਪਾਂ ਨਵਾਵਾਂਗੇ ਇਹਨੂੰ। ਚਲੋ ਜੀ, ਹੁਣ ਆਪਾਂ ਇੱਥੇ ਮੱਝ ਨਮਾਤੀ ਅਤੇ ਬੰਨ੍ਹਿਆਂ ਦੀ, ਅਤੇ ਹੁਣ ਖੋਲ੍ਹ ਲਈ ਆਪਾਂ ਤੀਸਰੀ ਮੱਝ, ਇਹ ਵੀ ਦਿੱਤੀ ਆਪਾਂ ਨਮਾ। ਕਿਉਂ ਫਿਰ ਵਲੋਗ ਜ਼ਿਆਦਾ ਲੰਬਾ ਹੋ ਜਾਂਦਾ, ਤਾਂ ਕਰਕੇ ਆਪਾਂ ਛੋਟੀਆਂ ਛੋਟੀਆਂ ਕਲਿੱਪਾਂ ਹੀ ਲਈਆਂ ਨੇ। ਚਲੋ ਜੀ, ਇਹ ਵੀ ਸਿੱਧਮ ਸਿੱਧੀ ਆਪਦੀ ਜਗ੍ਹਾ 'ਤੇ ਗਈ ਹੈ ਵੀ ਜਿੱਥੇ ਇਹਦੀ ਥਾਂ ਗੀ। ਚਲੋ ਜੀ, ਹੁਣ ਆ ਗਈ ਆਪਣੀ ਝੋਟੀ। ਝੋਟੀ ਕਰਦੀ ਆਪਣੀ ਬਹੁਤ ਜ਼ਿਆਦਾ ਧੱਕਾ, ਅਤੇ ਆਪਾਂ ਝੋਟੀ ਦਿੱਤੀ ਬੰਨ੍ਹ, ਅਤੇ ਹੁਣ ਖੋਲ੍ਹ ਲਿਆਂਦੀ ਮੱਝ ਅਤੇ ਕੱਟੀ ਛੋਟੀ। ਚਲੋ ਜੀ, ਹੁਣ ਲਿਆਂਦੀ ਆਪਾਂ ਕੱਟੀ ਦੀ ਮਾਂ, ਹੁਣ ਆਪਾਂ ਇਹਨੂੰ ਮਸਲ ਕੇ ਨਮਾ ਦਾਂਗੇ। ਹੁਣ ਆਪਣੀ ਇਹ ਆਖਰੀ ਮੱਝ ਸੀ, ਸਾਰੀਆਂ ਨਮਾਈਆਂ ਗਈਆਂ, ਇਹਦੀ ਵਾਰੀ ਆਉਂਦੀ ਹੈ ਲਾਸਟ 'ਤੇ।
ਨਹਾ ਕੇ ਪਸ਼ੂ ਨਾ ਖੁਸ਼ ਹੋ ਜਾਂਦਾ ਜੀ। ਜਿੰਨਾ ਆਪਾਂ ਪਸ਼ੂ ਨੂੰ ਨਵਾਵਾਂਗੇ ਨਾ, ਉਨਾ ਹੀ ਪਸ਼ੂ ਖੁਸ਼ ਰਹਿੰਦਾ, ਕਿਉਂਕਿ ਮੱਝ ਨਾ ਪਾਣੀ ਬਹੁਤ ਪਸੰਦ ਕਰਦੀ ਹੈ ਵੀ ਆਪਦੇ ਪਸ਼ੂ ਦੇ ਉੱਤੇ ਜੋ ਪਾਣੀ ਪਾਉਂਦੇ ਹਾਂ ਮੱਝ 'ਤੇ, ਤਾਂ ਇਹਨੂੰ ਵਧੀਆ ਲੱਗਦਾ। ਚਲੋ ਜੀ, ਹੁਣ ਆਪਾਂ ਇਹਨਾਂ ਦੋਹੇ ਮਾਵਾਂ ਧੀਆਂ ਨੂੰ ਛੱਡ ਦਾਂਗੇ। ਫਿਰ ਨਹਾ ਕੇ ਤਾਂ ਖੁਸ਼ ਹੋ ਜਾਂਦੇ, ਫਿਰ ਭੱਜ ਭੱਜ ਕੇ ਜਾਂਦੀਆਂ ਨੇ ਕਿੱਲਿਆਂ 'ਤੇ। ਚਲੋ ਜੀ, ਹੁਣ ਇਹ ਵੀ ਜਾਊਗੀ ਸਿੱਧੀ ਆਪਦੀ ਥਾਂ 'ਤੇ। ਚਲੋ ਜੀ, ਇੱਥੇ ਆਪਾਂ ਸਾਰੇ ਪਸ਼ੂ ਨਮਾ ਕੇ ਬੰਨ੍ਹਤੇ ਸੀ ਨੀਰੇ 'ਤੇ ਅਤੇ ਸਾਰੀਆਂ ਮੱਝਾਂ ਨੀਰਾ ਖਾਈ ਜਾਂਦੀਆਂ ਸੀ ਆਪਦਾ। ਅਤੇ ਹੁਣ ਬਸ ਆਪਾਂ ਅੱਧੇ ਕੁ ਘੰਟੇ ਨੂੰ ਇਹਨਾਂ ਦੀ ਮਿਲਕਿੰਗ ਕਰ ਲਾਂਗੇ, ਕਿਉਂ ਅੱਧਾ ਘੰਟਾ ਫਿਰ ਪਸ਼ੂ ਨੀਰਾ ਖਾ ਕੇ ਫਿਰ ਖੜ੍ਹ ਜਾਂਦਾ ਨਾ ਜਦੋਂ, ਫਿਰ ਆਪਾਂ ਮਿਲਕਿੰਗ ਕਰ ਲੈਂਦੇ ਹਾਂ ਪਸ਼ੂਆਂ ਦੀ। ਅਤੇ ਜੀ ਹੁਣ ਨਾ ਮੀਂਹ ਪੈਣੇ ਕਰਕੇ ਮੱਛਰ ਅਤੇ ਮੱਖੀਆਂ ਬਹੁਤ ਹੋ ਗਈਆਂ। ਆਪਣੇ ਕੋਲ ਨਾ ਦੇਸੀ ਇਲਾਜ ਆਪਾਂ ਪਹਿਲਾਂ ਤੋਂ ਹੀ ਵਰਤਦੇ ਆਉਂਦੇ ਹਾਂ। ਆਪਾਂ ਤਿੰਨ ਸੌ ਗ੍ਰਾਮ ਤਾਂ ਲੈ ਲੈ ਲਈਏ ਜੀ ਆਪਾਂ ਡੀਜ਼ਲ ਅਤੇ ਦੋ ਸੌ ਗ੍ਰਾਮ ਲੈ ਲਈਏ ਸਰ੍ਹੋਂ ਦਾ ਤੇਲ, ਅੱਧਾ ਲੀਟਰ ਹੋ ਗਿਆ। ਇਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਪਸ਼ੂਆਂ ਨੂੰ ਨਮਾ ਕੇ ਫੁਹਾਰੇ ਨਾਲ ਛਿੜਕ ਦਈਏ ਉੱਤੇ, ਅਤੇ ਨਾ ਕੋਈ ਮੱਖੀ ਨੇੜੇ ਲੱਗੇ, ਨਾ ਮੱਛਰ ਨੇੜੇ ਲੱਗੇ। ਵੈਸੇ ਆਹ ਸਾਉਣ ਦੇ ਮਹੀਨੇ, ਸਾਉਣ ਅਤੇ ਭਾਦੋਂ ਦੇ ਮਹੀਨੇ ਦੇ ਵਿੱਚ ਤਾਂ ਨਾ ਮੱਛਰ ਮੱਛਰਦਾਨੀ ਨਾਲ ਹੀ ਕੰਟਰੋਲ ਹੁੰਦਾ ਹੈਗਾ। ਵੈਸੇ ਜੋ ਥੋੜ੍ਹਾ ਹੁੰਦਾ ਹੈਗਾ, ਫਿਰ ਆਪਣੇ ਇਹ ਘ ਘਰੇਲੂ ਨੁਕਤੇ ਨਾਲ ਸਹੀ ਹੋ ਜਾਂਦਾ ਹੈਗਾ ਵੀ ਸਰ੍ਹੋਂ ਦਾ ਤੇਲ ਅਤੇ ਡੀਜ਼ਲ ਨਾਲ, ਫਿਰ ਨਹੀਂ ਨੇੜੇ ਆਉਂਦਾ, ਮੱਝਾਂ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ ਸਾਰੀ ਰਾਤ। ਅਤੇ ਇੱਥੇ ਖਾਈ ਜਾਂਦੀਆਂ ਸੀ ਆਪਦਾ ਨੀਰਾ, ਹੁਣ ਖੜ੍ਹ ਜਾਣਗੀਆਂ ਬਸ। ਆਹ ਹੋ ਗਿਆ ਜੀ ਹੁਣ ਅਗਲਾ ਦਿਨ। ਇੱਥੇ ਆਪਾਂ ਧਾਰਾਂ ਕੱਢ ਲਈਆਂ ਸੀ ਜੀ, ਇਹਨਾਂ ਨੂੰ ਨਮਾ ਕੇ ਕੱਚੇ ਥਾਂ 'ਚ ਬੰਨ੍ਹਤਾ ਸੀ, ਕਿਉਂਕਿ ਨਾ ਪਸ਼ੂ ਵੀ ਅੱਕ ਜਾਂਦਾ ਜੀ, ਵਾਰੀ ਵਾਰੀ ਪੱਕੇ ਥਾਂ 'ਚ ਬੰਨੀ ਜਾਵਾਂਗੇ ਲਗਾਤਾਰ ਆਪਾਂ ਉਹਨਾਂ ਨੂੰ। ਅਤੇ ਬਸ ਇਹ ਦੋ ਝੋਟੀਆਂ, ਇੱਕ ਕੱਟੀ ਅਤੇ ਇੱਕ ਆਹ ਝੋਟੀ, ਇਹੀ ਹੁੰਦੀਆਂ ਨੇ ਇੱਥੇ ਪੱਕੇ ਥਾਂ 'ਚ, ਕਿਉਂਕਿ ਨਾ ਇਹਨਾਂ ਨੇ ਕਿੱਲੇ ਪੱਟ ਤੇ। ਹੁਣ ਆਪਾਂ ਕਿੱਲੇ ਕੱਢਾਂਗੇ ਇੱਕ ਦੋ ਦਿਨਾਂ ਤਾਈਂ, ਫਿਰ ਆਪਾਂ ਇਹਨਾਂ ਨੂੰ ਵੀ ਕੱਚੇ 'ਚ ਬੰਨਿਆ ਕਰਾਂਗੇ। ਪਸ਼ੂ ਨੂੰ ਕੱਚਾ ਥਾਂ ਵੀ ਹੋਣਾ ਜ਼ਰੂਰੀ ਹੈ, ਕਿਉਂਕਿ ਫਿਰ ਪਸ਼ੂ ਨਾ ਕੋਈ ਵਧੀਆ ਬਹਿ ਜਾਂਦਾ ਗਾ ਰਿਲੈਕਸ ਹੋ ਕੇ। ਅਤੇ ਆਹ ਦੇਖੋ ਜੀ, ਲੱਗਦੀ ਹੈ ਕਿਸੇ ਪਾਸੋਂ ਨਮਾਈ? ਹਜੇ ਅੱਧਾ ਘੰਟਾ ਨਹੀਂ ਹੋਇਆ ਇਹਨਾਂ ਨੂੰ ਨਮਾਈਆਂ ਨੂੰ। ਆਪਾਂ ਘੰਟਾ ਡੇਢ ਘੰਟਾ ਬੰਨ੍ਹ ਦਿੰਦੇ ਹਾਂ ਕੱਚੇ ਥਾਂ 'ਚ, ਕਿਉਂ ਫਿਰ ਧੁੱਪ ਆ ਜਾਂਦੀ ਹੈ ਇੱਥੇ। ਬਸ ਜਦੋਂ ਹੀ ਆਪਾਂ ਨਮਾ ਕੇ ਇਹਨਾਂ ਨੂੰ ਕੱਚੇ ਥਾਂ 'ਚ ਬੰਨ੍ਹ ਦਈਏ, ਬਸ ਇਹ ਤਾਂ ਨਾਲ ਦੀ ਨਾਲ ਹੀ ਲਿਬੜ ਜਾਂਦੀਆਂ ਨੇ। ਅਤੇ ਆਪਾਂ ਜਿੰਨੇ 'ਚ ਆਪਾਂ ਮੱਝਾਂ ਨਮਾ ਕੇ ਬ ਬਾਹਰ ਬੰਨ੍ਹਤੀਆਂ, ਫਿਰ ਆਪਾਂ ਪਾਉਣ ਲੱਗ ਗਏ ਜੀ ਨੀਰਾ। ਹੁਣ ਆਪਾਂ ਇੱਥੇ ਇਹਨਾਂ ਨੂੰ ਸੰਨੀ ਕਰ ਦਾਂਗੇ, ਕਿਉਂਕਿ ਹੁਣ ਮੀਂਹ ਕਰਕੇ ਹਰਾ ਤਾਂ ਬੰਦ ਹੋ ਗਿਆ ਇੱਕ ਵਾਰ, ਜਦੋਂ ਪਾਣੀ ਸੁੱਕੂ ਫੇਰ ਹਰਾ ਲਿਆਇਆ ਕਰਾਂਗੇ। ਤਾਂ ਕਰਕੇ ਇਕੱਲਾ ਸਿਰਫ ਹੁਣ ਸੰਨੀ ਹੁੰਦੀ ਹੈ। ਸੰਨੀ ਪਸ਼ੂ ਬਹੁਤ ਖਾਂਦਾ, ਥੋੜ੍ਹੀ ਵੀ ਖਾਂਦਾ ਸੰਨੀ, ਟੋਕਰਾ ਵੀ ਨਹੀਂ ਖਾਂਦਾ ਸਾਬਤਾ ਇੱਕ ਪਸ਼ੂ, ਅੱਧਾ ਪੌਣਾ ਟੋਕਰਾ ਮਸਾਂ ਖਾਂਦਾ ਸੰਨੀ ਦਾ।
ਇੱਥੇ ਆਪਾਂ ਸਰ੍ਹੋਂ ਦੀ ਖਲ ਦੀ ਸੰਨੀ ਕਰਦੇ ਹਾਂ ਜੀ ਇਹਨਾਂ ਨੂੰ। ਅਤੇ ਆਪਾਂ ਲਾ ਰੱਖੀਆਂ ਨੇ ਜੀ ਦੋ ਧੂਈਆਂ, ਕਿਉਂਕਿ ਨਾ ਜਦੋਂ ਆਪਾਂ ਮੱਛਰਦਾਨੀ ਮਤਲਬ ਦਿਨ ਚੜ੍ਹ ਜਾਂਦਾ ਤਾਂ ਮੱਛਰ ਨਾ ਅੰਦਰ ਨੂੰ ਆ ਜਾਂਦਾ ਗਾ, ਫਿਰ ਅੰਦਰ ਪਸ਼ੂਆਂ ਨੂੰ ਬਹੁਤ ਤੰਗ ਕਰਦਾ ਗਾ। ਤਾਂ ਕਰਕੇ ਆਪਾਂ ਨਾ ਇੱਥੇ ਧੂਈਆਂ ਲਾ ਰੱਖੀਆਂ ਨੇ ਅਤੇ ਫਿਰ ਮੱਛਰ ਅੰਦਰੋਂ ਬਾਹਰ ਉੱਡ ਜਾਂਦਾ ਗਾ, ਫਿਰ ਨਹੀਂ ਆਉਂਦਾ। ਨਾਲੇ ਪਸ਼ੂ ਆਰਾਮ ਨਾਲ ਖੜ੍ਹ ਕੇ ਨੀਰਾ ਖਾ ਲੈਂਦੇ ਅਤੇ ਬੈਠ ਜਾਂਦੇ ਆ। ਅਤੇ ਇੱਥੇ ਆਪਾਂ ਲਾਉਣ ਲੱਗ ਗਏ ਜੀ ਆਟਾ, ਕਿਉਂਕਿ ਨਾ ਸੰਨੀ ਪਸ਼ੂ ਖਾਂਦਾ ਨਹੀਂ ਗਾ ਆਟੇ ਬਿਨਾਂ, ਫਿਰ ਡੋਲੀ ਹੋਈ ਜਾਂਦੀਆਂ ਨੇ। ਫਿਰ ਜਦੋਂ ਆਟਾ ਲਾ ਦਿੰਦੇ ਹਾਂ ਫਿਰ ਵੀ ਖਾ ਲੈਂਦੀਆਂ, ਫਿਰ ਫਰਕ ਹੋ ਜਾਂਦਾ ਗਾ ਉਹਨਾਂ ਨੂੰ, ਵਧੀਆ ਲੱਗਦੀ ਹੈ ਸੰਨੀ ਅਤੇ ਫਿਰ ਖਾ ਲੈਂਦੀਆਂ ਨੇ। ਤਾਂ ਵੀ ਦੋ ਵਾਰ ਆਟਾ ਲਾਉਣਾ ਪੈਂਦਾ ਤਾਂ ਸਾਰੀ ਸੰਨੀ ਖਾਂਦੀਆਂ ਨਹੀਂ, ਡੋਲੀ ਹੋਈ ਜਾਂਦੀਆਂ ਨੇ। ਇੱਕ ਵਾਰ ਉੱਤੋਂ ਉੱਤੋਂ ਆਟਾ ਖਾ ਲੈਂਦੀਆਂ ਨੇ, ਫਿਰ ਡੋਲ੍ਹ ਦਿੰਦੀਆਂ ਨੇ ਬਾਕੀ ਜਿਹੜਾ ਥੱਲੇ ਰਹਿ ਜਾਂਦਾ ਨੀਰਾ ਬਿਨਾਂ ਆਟੇ ਵਾਲਾ। ਬਸ ਆਪਣੀਆਂ ਵੱਡੀਆਂ ਮੱਝਾਂ ਤਾਂ ਸਾਰੀਆਂ ਆ ਜਾਂਦੀਆਂ ਖੁਰਲੀ 'ਤੇ ਅਤੇ ਦੋ ਕੱਟੀਆਂ ਰਹਿ ਜਾਂਦੀਆਂ ਨੇ, ਉਹ ਆਪਣੇ ਮਗਰ ਛੋਟੀ ਖੁਰਲੀ ਆ ਉਹ 'ਤੇ ਪਾ ਦਿੰਦੇ ਉਹਨਾਂ ਨੂੰ ਨੀਰਾ, ਉੱਥੇ ਖੜ੍ਹ ਕੇ ਖਾ ਲੈਂਦੀਆਂ ਨੇ ਉਹ। ਹਰੇ ਬਿਨਾਂ ਜੀ ਪਸ਼ੂ ਢਿੱਡ ਭਰਦਾ ਨਹੀਂ ਜੇ, ਹਰਾ ਬਹੁਤ ਜ਼ਰੂਰੀ ਹੈ ਪਸ਼ੂ ਵਾਸਤੇ। ਆਪਾਂ ਅਚਾਰ ਤਾਂ ਪਾਉਂਦੇ ਨਹੀਂ, ਬਸ ਹਰੇ ਪੱਠੇ 'ਤੇ ਆਹੀ ਸੰਨੀ ਹੀ ਪਾਉਂਦੇ ਆ, ਅਚਾਰ ਨਾ ਆਪਾਂ ਕਦੇ ਪਾਏ ਹੈ। ਅਤੇ ਇੱਥੇ ਬਸ ਆਹ ਦੋ ਕੱਟੀਆਂ ਰਹਿ ਗਈਆਂ ਸੀ ਆਟਾ ਲਾਉਣ ਵਾਲੀਆਂ, ਬਸ ਇਹਨਾਂ ਨੂੰ ਆਟਾ ਲਾ ਕੇ ਆਪਾਂ ਪਸ਼ੂ ਖੋਲ੍ਹਣ ਵਗ ਜਾਂਗੇ। ਅਤੇ ਹੁਣ ਆਪਾਂ ਪਸ਼ੂ ਖੋਲ੍ਹਣ ਲੱਗ ਗਏ। ਦੇਖੋ ਇਹਨਾਂ ਨੇ ਕਿਵੇਂ ਹਾਲ ਖਰਾਬ ਕਰਤਾ ਗੇੜੇ ਦੇ ਦੇ ਕੇ। ਇਹਨਾਂ ਨੂੰ ਫਿਰ ਛੇਤੀ ਐਂ ਹੋ ਜਾਂਦਾ ਵੀ ਨੀਰੇ 'ਤੇ ਬੰਨੋ ਸਾਨੂੰ। ਅਤੇ ਜੀ ਆਪਣੇ ਪਸ਼ੂ ਬਹੁਤ ਸਿਆਣੇ ਆ ਇਸ ਗੱਲੋਂ, ਆਪਾਂ ਜਿਵੇਂ ਸਾਰਿਆਂ ਨੂੰ ਖੁੱਲ੍ਹੀਆਂ ਛੱਡ ਦਾਂਗੇ, ਇਹ ਨਾ ਦੂਜੇ ਪਸ਼ੂ ਦੀ ਥਾਂ 'ਤੇ ਨਹੀਂ ਜਾਂਦੀਆਂ, ਸਿਰਫ ਆਪਦੇ ਥਾਂ 'ਤੇ ਜਾ ਕੇ ਲੱਗਣਗੀਆਂ। ਨਾਲੇ ਖੁੱਲ੍ਹੀਆਂ ਹੋਣਗੀਆਂ, ਆਪਾਂ ਦਿਖਾਵਾਂਗੇ ਵੀ ਅੱਗੇ ਵੀਡੀਓ 'ਚ। ਅਤੇ ਆਪਦੀ ਜਗ੍ਹਾ 'ਤੇ ਲੱਗਣਗੀਆਂ ਜਾ ਕੇ, ਕੋਈ ਵੀ ਮੱਝ ਨਹੀਂ ਲੱਗਦੀ ਦੂਜੀ ਮੱਝ 'ਤੇ ਨੀਰੇ 'ਤੇ, ਬਸ ਆਪਦੇ ਥਾਂ 'ਤੇ ਜਾਣਗੀਆਂ ਸਿੱਧੀਆਂ। ਆਹ ਦੇਖਿਓ ਜੀ, ਸਾਰੀਆਂ ਆਪਦੇ ਆਪਦੇ ਥਾਂ 'ਤੇ ਹੀ ਹੋਣਗੀਆਂ। ਆਹ ਦੇਖੋ ਜੀ, ਸਹੀ ਸਾਰੀਆਂ ਆਪਦੇ ਆਪਦੇ ਥਾਂ 'ਤੇ ਲੱਗੀਆਂ, ਦੂਜੀ ਮੱਝ ਦੇ ਨੀਰੇ 'ਤੇ ਲੱਗੀਆਂ। ਆਹ ਕੱਟੀ ਦੀ ਜਗ੍ਹਾ ਪਿੱਛੇ ਹੈ, ਕੱਟੀ ਨੂੰ ਵੀ ਪਤਾ ਸੀ, ਕੱਟੀ ਵੀ ਆਪਦੇ ਥਾਂ 'ਤੇ ਲੱਗੀ ਹੈ। ਉਰਲੀ ਸਾਈਡ ਉਹ ਦੂਜੀ ਕੱਟੀ ਆ ਜੂਗੀ ਅਤੇ ਪਰਲੀ ਸਾਈਡ ਆਹ ਵਾਲੀ ਕੱਟੀ ਆ ਜਾਂਦੀ ਹੈ। ਅਤੇ ਹੁਣ ਆਪਾਂ ਬੰਨ੍ਹ ਦੇਵਾਂਗੇ ਇਹਨਾਂ ਨੂੰ। ਅਤੇ ਪੱਖੇ ਆਪਾਂ ਚਲਾਏ ਨਹੀਂ ਜੀ, ਕਿਉਂਕਿ ਕੱਲ੍ਹ ਕਰੰਟ ਆ ਗਿਆ ਸੀ, ਕੰਧ ਹਲੇ ਵੀ ਗਿੱਲੀ ਆ, ਫਿਰ ਸਾਨੂੰ ਡਰ ਲੱਗਿਆ ਰਹਿੰਦਾ, ਤਾਂ ਕਰਕੇ ਅਸੀਂ ਪੱਖੇ ਚਲਾਏ ਨਹੀਂ। ਅਤੇ ਆਪਾਂ ਆਹ ਮੱਝਾਂ ਬੰਨ੍ਹਤੀਆਂ, ਹੁਣ ਆਪਾਂ ਜਾਵਾਂਗੇ ਬਾਹਰਲੀਆਂ ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਖੋਲ੍ਹਣ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਛੱਡ ਦਾਂਗੇ, ਇਹ ਵੀ ਆਪਦੀ ਥਾਂ 'ਤੇ ਜਾਣਗੀਆਂ, ਕੋਈ ਵੀ ਨਹੀਂ ਜਾਂਦੀ ਇੱਧਰ ਉੱਧਰ, ਆਪਦੀ ਜਗ੍ਹਾ 'ਤੇ ਜਾਣਗੀਆਂ।
ਬਸ ਸਾਡੇ ਸਾਰੇ ਪਸ਼ੂ ਹੀ ਵਧੀਆ ਹੈ, ਬਸ ਆਹ ਝੋਟੀ ਥੋੜ੍ਹਾ ਧੱਕਾ ਕਰਦੀ ਹੈ, ਪਰ ਠੀਕ ਹੈ ਫਿਰ ਵੀ, ਬਾਹਲਾ ਜ਼ਿਆਦਾ ਵੀ ਨਹੀਂ ਕਰਦੀ, ਥੋੜ੍ਹਾ ਹੀ ਕਰਦੀ ਹੈ। ਇਹਨੂੰ ਐਂ ਹੋ ਜਾਂਦਾ ਵੀ ਬਾਕੀ ਬੰਨ੍ਹਤੀਆਂ, ਮੈਂ ਰਹਿ ਗਈ, ਵੀ ਮੈਨੂੰ ਪਹਿਲਾਂ ਬੰਨ੍ਹਣਾ ਸੀ। ਚਲੋ ਕੋਈ ਕਦੇ ਕੋਈ ਖੋਲ੍ਹ ਲੈਂਦੇ ਪਹਿਲਾਂ, ਕਦੇ ਕੋਈ। ਉਹ ਦੇਖੋ ਜੀ, ਆਪਾਂ ਮੱਝ ਬਾਹਰੋਂ ਛੱਡੀ ਸੀ ਤੇ ਸਿੱਧੀ ਆਪਦੀ ਥਾਂ 'ਤੇ ਜਾ ਕੇ ਲੱਗ ਗਈ। ਚਲੋ ਜੀ, ਆਪਾਂ ਵਲੋਗ the and ਵੀ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨੈਕਸਟ ਵੀਡੀਓ ਕਿਹੜੇ ਟੌਪਿਕ 'ਤੇ ਆਵੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚਲੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, thank you.